ਆ ਮੇਰੀ ਦੁਕਾਨ ਰੈਡੀमेड ਦੀ ਆ ਸੜਕ ਤੋਂ ਜਿਹੜੀ ਕਿ 65 ਫੁੱਟ 80 70 80 ਫੁੱਟ ਪਿਛੇ ਆ ਤੇ ਇਹ ਨਜਾਇਜ਼ ਸਾਨੂੰ ਕਈ ਮਹੀਨਿਆਂ ਤੋਂ ਤੰਗ ਕਰਨ ਦੇ ਆਹੀਂ ਇਹਨਾਂ ਨੂੰ ਕਈ ਵਾਰੀ ਕਿਹਾ ਕਿ ਤੁਹਾਡੀ ਰਜਿਸਟਰੀ ਆ ਤੁਹਾਡੀ ਮਲਕੀਅਤ ਆਪਣੀ ਹੈਗੀ ਆ ਤੁਹਾਡੀ ਜਿਹੜੀ ਕਮੇਟੀ ਘਰ ਦੀ ਜਗਾ ਵਾ ਸੜਕ ਤੋਂ 5 ਫੁੱਟ ਵਾ ਸਿਰਫ ਔਨਲੀ ਤੇ ਤੁਸੀਂ ਆ ਕੇ ਆਪਣਾ ਨਕਸ਼ਾ ਲਿਆਓ ਸਾਨੂੰ ਚੈੱਕ ਕਰਾਓ ਜਿੱਥੇ ਤੁਸੀਂ ਕਹਿੰਦੇ ਹੋ ਸੀ ਉੱਥੇ ਆਪਣੀਆਂ ਛੱਡਾਂ ਲਿਆਏ ਨੇ ਪਹਿਲਾਂ ਸਾਨੂੰ ਨਿਸ਼ਾਨੀ ਤੇ ਲਾ ਕੇ ਦਿਓ ਕਿਸੇ ਨੇ ਆਡੀ ਸੁਣਵਾਈ ਨਹੀਂ ਕੀਤੀ ਹੈਗੀ ਮੈਂ ਇੱਕ ਚਿੱਠੀ ਵੀ ਲਿਖ ਕੇ ਇਹਨਾਂ ਨੂੰ ਕਮੇਟੀ ਘਰ ਭੇਜੀ ਮੈਨੂੰ ਕਹਿੰਦੇ ਕਿ ਫਲਾਣਾ ਅਫਸਰ ਇੱਥੇ ਤਹਾਡੀ ਚਿੱਠੀ ਰਖ ਲੀਆ ਮਾਰਕ ਕਰਕੇ ਤੁਹਾਨੂੰ ਅਸੀਂ ਦੱਸ ਦੇਾਂਗੇ ਪਰ ਉਹਦਾ ਵੀ ਕੋਈ ਜਵਾਬ ਨਹੀਂ ਹਾਨੂੰ ਮੁੜ ਕੇ ਮਿਲਿਆ ਮੈਂ ਜਿੱਦੂ ਆਇਆ ਵਾਂ ਬਸ ਸਾਡੀਆਂ ਤਿੰਨ ਕ ਘਰਾਂ ਦੀਆਂ ਛੱਡਾਂ ਲਾਈਆਂ ਵਾਂ ਤੇ ਮੈਨੂੰ ਦੱਸਿਆ ਜਾਇਆ ਕਿ ਸ਼ਹਿਰ ਦੇ ਵਿੱਚ ਤੇਨੀ ਦੁਕਾਨਾਂ ਵਾਂ ਬਾਕੀ ਦੁਕਾਨਾਂ ਨਹੀਂ ਪਤਾ ਲੱਗੇ ਨਾ ਮੈਨੂੰ ਜਰਾ ਕਿੰਨਾ ਕਿ ਉਹ ਮਲਕੀਅਤ ਜਗ੍ਹਾ ਤੇ ਪਾਇਆ ਵਾ ਕਿਸੇ ਦੀ ਜਗ੍ਹਾ ਤੇ ਨਹੀਂ ਪਾਇਆ ਦਾ ਆਪਾਂ ਕੋਈ ਪੁੱਛਿਆ ਜਾਏ ਕਿ ਇਹਨਾਂ ਕੀ ਤਕਲੀਫ ਆ ਦੇ ਕੋ ਕੀ ਕੀ ਇਹਨਾਂ ਨੇ ਮੇਰੇ ਕੋਲ ਲੈਣਾ ਵਾ ਜਦ ਕੀ ਸਾਡੀ ਦੁਕਾਨਾਂ ਦੇਖ ਲੈ ਬੰਦੇ 80 ਫਰਦੀ ਦੁਆਰ ਆ ਕੋਈ ਹਵਾਜਾਵੀ ਨਹੀਂ ਹੈਗੀ ਕੋਈ ਸੜਕ ਨਹੀਂ ਹੈਗੀ ਜਿੱਥੇ ਸਾਡੀ ਦੁਕਾਨਾਂ ਪੇਰਾਲੂ ਤੱਕ ਕੀਤਾ ਜਾਂਦਾ ਵਿਆਵਾ ਜੀ ਕੁਮਾਰ ਹੈ ਤੇ ਮੇਰੀ ਦੁਕਾਨ ਵਿਕੇ ਗਾਰਮੈਂਟਸ ਆ ਕੱਪੜੇ ਦੀ ਦੁਕਾਨ ਆ ਮੇਰੀ ਦੁਕਾਨ ਸੜਕ ਤੋਂ 80 ਫੁੱਟ ਦੂਰ ਆ ਜਦ ਕਿ ਉਹ ਕਮੇਟੀ ਦੀ ਜਿਹੜੀ ਆ ਮਹਾਦ ਹੈ ਸੜਕ ਤੋਂ 5 ਫੁੱਟ ਤੱਕ ਦੀ ਹਾਦ ਆ 80 ਫੁੱਟ ਦੀ ਦੂਰ ਦੀ ਹੋਣ ਦੀ ਵਜ੍ਹਾ ਦੇ ਕਰਕੇ ਵੀ ਨਜਾਇਜ਼ ਇਹਨਾਂ ਨੇ ਬਗੈਰ ਕਿਸੇ ਨੂੰ ਦੱਸਿਆਂ ਬਗੈਰ ਕਿਤੇ ਸਾਨੂੰ ਇਨਫੋਰਮੇਸ਼ਨ ਦਿੱਤਿਆਂ ਸਵੇਰੇ ਤੜਕੇ ਆ ਕੇ ਤੇ ਜੀ.ਸੀ.ਬੀ ਦੇ ਨਾਲ ਸਾਡੀ ਦੁਕਾਨ ਦੀਆਂ ਸਾਰੀਆਂ ਛੱਡਾਂ ਤੇ ਸਾਡਾ ਕਾਫੀ ਜਰਾ ਹੱਦ ਤੱਕ ਸਾਡਾ ਨੁਕਸਾਨ ਕਰ ਦਿੱਤਾ ਜਿਹੜੀ ਸੜਕਾਂ ਦੇ ਦੂਜੀਆਂ ਨਜਾਇਜ਼ ਕਲੋਜਮੈਂਟਾਂ ਹੋ ਜਾਂਣੇ ਉਹਨਾਂ ਦੇ ਵਿੱਚ ਕਿਸੇ ਨੇ ਕੋਈ ਕਾਰਵਾਈ ਨਹੀਂ ਕੀਤੀ ਸਿਰਫ ਸਾਡੀਆਂ ਦੋ ਦੁਕਾਨਾਂ ਹੀ ਇਹਨਾਂ ਨੂੰ ਟਾਰਗੇਟ ਕੀਤਾ ਗਿਆ ਸਾਨੂੰ ਇਹ ਨਹੀਂ ਸਮਝ ਆਈ ਕਿ ਸਾਨੂੰ ਕਿਉਂ ਟਾਰਗੇਟ ਕੀਤਾ ਗਿਆ ਪਹਿਲੇ ਸਾਨੂੰ ਦੱਸੋ ਜਾਂ ਦੇ ਜੇ ਇਹਨਾਂ ਨੇ ਕਾਰਵਾਈ ਕਰਨੀ ਇੱਕ ਵੱਡੇ ਹੋਰਲੇ ਸ਼ਹਿਰ ਦੇ ਵਿੱਚ ਦੇਖੋ ਜਿਹੜੇ ਇੰਨੀਆਂ ਨਿਯਾਜ ਨਿਯਾਜ ਇੱਕ ਰੋਜਮੈਂਟ ਵਾ ਜਿਹੜੇ ਕਮੇਟੀ ਘਰ ਦੇ ਵਿੱਚ ਚੰਗੇ ਅਹੁਦਿਆਂ ਦੇ ਉੱਤੇ ਬੈਠੇ ਦੇ ਨੇ ਮੈਂ ਨਾਂ ਨਹੀਂ ਲੈਣਾ ਚਾਹੁੰਦਾ ਉਹਨਾਂ ਦੀ ਮਿਲੀ ਭਗਤ ਨਾਲ ਹੀ ਉਹਨਾਂ ਨੂੰ ਉਹਨਾਂ ਦੇ ਜਿਹੜੇ ਰੋਡਾਂ ਦੇ ਉੱਤੇ ਨਿਯਾਜਕ ਰੋਜਮੈਂਟ ਉਹਨਾਂ ਨੇ ਕੇ ਨੂੰ ਛੇੜਿਆ ਨਹੀਂ ਗਿਆ ਸਾਡੇ ਵਾਲਾ ਆ ਗਿਆ ਸੀ ਅਸੀਂ ਫੋਟੋ ਦੂਰ ਵਾਲਾ ਇੰਨਾ ਜਨਾ ਦੇ ਕੰਨਾਂ ਨੂੰ ਨਜਾਇਜ਼ ਤੰਗ ਕਰਕੇ ਉਹਨਾਂ ਦਾ ਇੰਨਾ ਜਿਆਦਾ ਨੁਕਸਾਨ ਕੀਤਾ ਕਿਉਂ ਕੀਤਾ ਨਗਰ ਕੌਂਸਲ ਧਾਰੀਵਾਲ ਵੱਲੋਂ ਬੜੇ ਚਿਰਾਂ ਤੋਂ ਜਿਹੜੀ ਅਪੀਲ ਕੀਤੀ ਜਾ ਰਹੀ ਸੀ ਸਮੂਹ ਸ਼ਹਿਰ ਵਾਸੀਆਂ ਨੂੰ ਕਿ ਆਪਣੀ ਇਨਕ੍ਰੋਚਮੈਂਟ ਆਪਣੇ ਪੱਧਰ ਤੇ ਹੀ ਰਿਮੂਵ ਕਰ ਲਈ ਜਾਵੇ ਪਰ ਕੁਝ ਕਿ ਦੁਕਾਨਦਾਰ ਜਿਹੜੇ ਉਹ ਅੜੇ ਰਹੇ ਅਸੀਂ ਉਹਨਾਂ ਨੂੰ ਦੋ ਤਿੰਨ ਵਾਰ ਮਨਾਦੀ ਰਾਈ ਵੀ ਸੁਚੇਤ ਕੀਤਾ ਕਿ ਆਪਣੇ ਜਿੰਨੇ ਵੀ ਹੈਗੇ ਇਨਕ੍ਰੋਚਮੈਂਟ ਆਪਣੇ ਪੱਧਰ ਤੇ ਦੂਰ ਕੀਤੀ ਜਾਵੇ ਫਿਰ ਇਹ ਜਿਹੜਾ ਅੱਜ ਅਸੀਂ ਧਾਰੀਵਾਲ ਦਾ ਜਿਹੜਾ ਮੇਨ ਰੋਡ ਜਿਹੜੀ ਵਿੱਚੋਂ ਲੰਘ ਕੇ ਜਾਂਦੀ ਆ ਉਹਦੇ ਜਿੰਨੇ ਵੀ ਅतिक्रमण ਸੀਗੇ ਉਹ ਸਾਰੇ ਹਟਾਏ ਗਏ ਆ ਔਰ ਸ਼ਹਿਰ ਨੂੰ ਜੋ ਉਹਨਾਂ ਦੇ ਵਿੱਚ ਵੰਡ ਕੇ ਆਪਾਂ ਇਹ ਜਿਹੜੀ ਇਨਕ੍ਰੋਚਮੈਂਟ ਦੂਰ ਕਰਨ ਜਾ ਰਹੇ ਆ ਅੱਜ ਵੱਡੀ ਨਹਿਰ ਤੋਂ ਲੈ ਕੇ বাস ਸਟੈਂਡ ਤੱਕ ਅਸੀਂ ਲੈਫਟ ਸਾਈਡ ਕੀਤੀ ਆ ਕੱਲ ਰਾਈਟ ਸਾਈਡ ਕਰਾਂਗੇ ਔਰ ਇਦਾਂ ਹੀ ਛੋਟੇ-ਛੋਟੇ ਬਲਾਕਾਂ ਦੇ ਵਿੱਚ ਜਿੰਨੀ ਇਨਕ੍ਰੋਚਮੈਂਟ ਉਹ ਸਾਰੀ ਦੂਰ ਕੀਤੀ ਜਾਊਗੀ ਮੇਰੀ ਸ਼ਹਿਰ ਵਾਸੀਆਂ ਨੂੰ ਅਪੀਲ ਆ ਕਿ ਅਜੇ ਵੀ ਆਪਣੇ ਪੱਧਰ ਤੇ ਹੀ ਰਿਮੂਵ ਕਰ ਲਈ ਜਾਵੇ ਕਿਉਂਕਿ ਜਦੋਂ ਅਸੀਂ ਕਰਦੇ ਹਾਂ ਬਹੁਤ ਜ਼ਿਆਦਾ ਨੁਕਸਾਨ ਹੁੰਦਾ ਹਨ ਬਾਹਰ ਰੱਖ ਸਕਦੇ ਜੇ ਪਰ 5 ਫੁੱਟ ਤੋਂ ਅੱਗੇ ਜੇ ਆਉਗੇ ਤੇ ਨਗਰ ਕੌਂਸਲ ਵੱਲੋਂ ਇਨਕ੍ਰੋਚਮੈਂਟ ਨੂੰ ਰਿਮੂਵ ਕਰ ਦਿੱਤਾ ਜਾਵੇ ਦੂਰ ਦਿੱਤਾ ਆ ਔਰ ਇਸ ਤਰ੍ਹਾਂ ਹੀ ਸਾਰੇ ਜੇ ਵਧੀਆ ਤਰੀਕੇ ਨਾਲ ਸਾਰੇ ਦੁਕਾਨਦਾਰ ਹਟਾ ਲੈਣ ਤੇ ਵਧੀਆ ਰਹੇ ਨਹੀਂ ਆ ਕੇ ਜਿਹੜੀ ਇਨਕ੍ਰੋਚਮੈਂਟ ਆ ਜਾਂ ਤੇ ਅਸੀਂ ਦੂਰ ਕਰਾਂਗੇ ਜਾਂ ਆਪਣੇ ਪੱਧਰ ਤੇ ਉਹ ਦੂਰ ਕਰ ਲੈਣ ਜੇ ਆਪਣੇ ਪੱਦਰ ਤੇ ਕਰ ਲੈਣਗੇ ਤੇ ਸਾਨੂੰ ਕੋਈ ਇਤਰਾਜ਼ ਨਹੀਂ